ਤੇ ਹੁਣ ਜਾਣ ਕੇ ਪਿੱਛੇ ਲੁੱਕ ਗਏ।
ਪੱਗ ਕਿਹੜੇ ਮੁੰਡੇ ਨੇ ਤਾਰੀ ਹੈ?
ਪੱਗ ਉਹਦੇ ਵੱਡੇ ਮੁੰਡੇ ਨੇ ਲਾਈ ਆ, ਪ੍ਰਧਾਨ ਨਿਰਭੈਜੀਤ ਸਿੰਘ ਹਨੀ। ਮੋਟਾ ਆ ਜਿਹੜਾ ਪ੍ਰਧਾਨ ਦਾ ਵੱਡਾ ਮੁੰਡਾ, ਜਿਹਨੂੰ ਕਹਿੰਦੇ ਆ ਛੋਟਾ
ਉਰੇ ਆ ਕੇ ਉਰੇ ਆ ਕੇ ਪਹਿਲ ਕੀ ਨਿਹੰਗ ਸਿੰਘਾਂ ਵੱਲੋਂ ਕੀਤੀ ਗਈ ਹੈ?
ਪਹਿਲਾਂ ਉਹਨੇ ਬੋਲਿਆ ਨਿਹੰਗ ਨੂੰ ਵੀ ਇਹ ਉਹ ਲੈਣਾ, ਤੁਸੀਂ ਕਿਵੇਂ ਆ ਗਏ ਸਾਡੇ ਗੁਰਦੁਆਰੇ? ਪੁੱਛੋ ਇਹਨਾਂ ਦਾ ਪਿਓ ਦਾ ਗੁਰਦੁਆਰਾ ਹੈ, ਜਿਹੜੇ ਨਾਲ ਅੱਡੇ ਅੱਡੇ ਖੜੇ ਆ।
ਜਿਹੜਾ ਕੰਮ ਇਹ ਕਰ ਰਿਹਾ ਸੀ, ਇਹ ਜਿਹੜਾ ਮੁੰਡਾ ਕੰਮ ਇਹਦਾ ਮੁੰਡਾ ਕਰ ਰਿਹਾ, ਇਹ ਕੰਮ ਇਹਦਾ ਪਿਓ ਕਰ ਚੁੱਕਾ ਹੈ। ਇਸੇ ਪਰਚੇ ਚੋਂ ਅੰਕਲ ਛੁਡਾ ਕੇ ਲੈ ਕੇ ਆਏ ਨੇ। ਪਹਿਲੇ ਨੇ ਕਿਸੇ ਜਨਾਨੀ ਬਾਰੇ ਗਲਤ ਬੋਲਿਆ ਗੁਰੂ ਘਰ ਦੇ ਵਿੱਚ।
ਇਹ ਜਿਹੜਾ ਇਨਸਾਨ ਹੈ, ਜਿਹਦਾ ਇੱਥੇ ਪੰਜਾਹ ਬੰਦੇ
ਇਹੋ ਜਿਹੇ ਇਕੱਠੇ ਚੋਰ ਇਕੱਠੇ ਹੋਏ ਮਿਲੇ ਹੋਈ ਹੈ।
ਲੱਖ ਦੀ ਲਾਨਾ ਦੇ
ਸਾਨੂੰ ਕਿਸੇ ਪਾਸੋਂ ਹਿਸਾਬ ਦੇਣ। ਹਾਂ, ਸਾਰੀ ਸਾਲ ਬਣਿਆ ਰਹੇ।
ਜਿਹੜੇ ਅੱਜ ਵੀ ਨਾਲ ਖੜੇ ਆ।
ਵਿਆਹ ਨਹੀਂ ਹੋਏ।
ਇੱਕ ਬਣਾਓ ਕਹਿੰਦੇ
ਨਾਲ ਹੀ ਆ, ਉਹਨੇ ਬੁਲਾਇਆ ਸੀ।
ਪ੍ਰਧਾਨ ਨੇ ਹੱਥ ਪਾਇਆ ਜੀ, ਗੁਰਦੁਆਰੇ ਦੇ ਪ੍ਰਧਾਨ ਦੇ ਮੁੰਡੇ ਨੇ ਹੱਥ ਪਾਇਆ। ਇਹ ਕੰਮ ਕਰ ਰਹੇ ਨੇ। ਪ੍ਰਧਾਨ ਮੈਂ ਲਿਆਨਾ, ਸੈਫੀ ਨੂੰ ਲਿਆਨਾ।
ਕਮੇਟੀ ਵਾਲੇ ਕਮੇਟੀ ਵਾਲੇ ਨੇ ਆਣ ਕੇ ਕਿਹਨੇ ਜਾਣ ਕੇ ਉਹ ਰਿਪੋਰਟਰ ਆਏ ਉਹਨਾਂ ਨੂੰ ਬਿਆਨ ਦਿਓ ਜੀ।
ਪੱਗ ਮਨੀ ਨੇ, ਪ੍ਰਧਾਨ ਦੇ ਵੱਡੇ ਮੁੰਡੇ ਨੇ।
ਫਿਰ ਕਹਿੰਦੇ ਨੇ ਤੁਸੀਂ ਨਾ ਆਹ ਬਈ ਰਿਪੋਰਟਰ।
ਪੱਗ ਤਾਰੀ ਜੀ, ਪੱਗ ਕਮੇਟੀ ਵਾਲੇ ਨੇ।
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ।
ਉਹ ਉਹਨਾਂ ਦਾ ਕਹਿਣਾ ਹੈ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ।
ਅੱਗੇ ਹੋ ਜਾਓ ਤੁਸੀਂ।
ਆਪਾਂ ਤੁਹਾਡੇ ਤੁਹਾਡੇ ਨਾਲ ਇਹ ਨਹੀਂ ਗੱਲ ਇਹ ਨਹੀਂ ਕਹਿ ਰਿਹਾ ਦੂਜੀ ਪਾਰਟੀ, ਇਹ ਨਹੀਂ ਗਿਆ। ਅਸੀਂ ਅਸੀਂ ਸੱਚੇ ਬੁਲਾਵੇ ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਨਾਮ ਜਾਵੇ। ਚਲੋ ਵੀ ਦਰਬਾਰ ਚਲੋ ਸਾਰੇ ਪਹਿਲਾਂ ਦਰਬਾਰ ਮੱਥਾ ਟੇਕ ਕੇ ਫਿਰ ਚੱਲਾਂਗੇ। ਦਰਬਾਰ ਸਾਡੇ ਨਾਲ
ਹਾਂਜੀ ਹਾਂਜੀ, ਚੜ੍ਹਦੀ ਕਲਾ।
ਤੇ ਦਰਬਾਰ ਦੀ ਗੇਟ ਤੇ ਬਿਠਾਉਂਗਾ। ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ? ਕਿਸ ਗੱਲ ਦੀ ਮਾਫੀ
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ।
ਤਾਂ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਅੱਜ ਕੀ ਹੋਇਆ ਬਾਬਾ ਜੀ?
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਭੋ ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਅੱਜ ਕੀ ਹੋਇਆ ਜੀ?
ਕਾਰਵਾਈ ਹੋਏਗੀ।
ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਤੇ ਬਾਕੀ ਜੋ ਬਣਦੀ ਕਾਰਵਾਈ ਆ ਉਹ ਕਾਨੂੰਨ ਕਰੂਗਾ ਤੇ ਅਸੀਂ ਐਫ ਆਈ ਆਰ ਦਰਜ ਕਰਵਾ ਰਹੇ ਹਾਂ।
ਬਾਬਾ ਜੀ, ਹੁਣ ਅਫਸਰ ਆਏ ਆ, ਬਾਬਾ ਜੀ ਅਫਸਰ ਆਏ ਆ, ਹੁਣ ਪੁਲਿਸ ਸਟੇਸ਼ਨ ਜਾ ਰਹੇ ਹੋ, ਕੀ ਕਰ ਰਹੇ ਹੋ ਤੁਸੀਂ?
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ।
ਜੀ।
ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਵਾਇਆ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊਗੀ।
ਅਸੀਂ ਪਰਚਾ ਕੱਟਾਂਗੇ, ਠੀਕ ਹੈ ਜੀ।
ਹੁਣ ਥਾਣੇ ਚੱਲੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਬੜਾ ਦੁੱਖ ਹੈ ਕਿ ਅੱਜ ਜੋ ਅੱਜ ਹੋਇਆ ਜਾਂ ਉਹ ਪਹਿਲਾਂ ਹੋਇਆ। ਅੱਜ ਤੋਂ ਲਗਭਗ ਸੱਤ ਅੱਠ ਮਹੀਨੇ ਪਹਿਲਾਂ ਅਕਤੂਬਰ 'ਚ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਸੀ। ਪ੍ਰਕਾਸ਼ ਪੁਰਬ ਦੇ ਉੱਤੇ ਬੱਚੇ ਰਾਤ ਨੂੰ ਅੰਦਰ ਸਜਾਵਟ ਕਰਦੇ ਨੇ ਤੇ ਬਾਰਾਂ ਬਾਰਾਂ, ਇੱਕ ਇੱਕ, ਦੋ ਦੋ ਵਜੇ ਤੱਕ ਕਰਦੇ ਨੇ। ਬੱਚਿਆਂ ਬੱਚੇ ਸਾਰੇ ਰਲ ਮਿਲ ਕੇ। ਉਹ ਉਹਦੀਆਂ ਵੀਡੀਓ ਜਿਹੜੀਆਂ ਦੁਬਾਰਾ ਇੱਕ ਹੋਰ ਵੀ ਵੀਡੀਓ ਆ ਗਈਆਂ, ਉਹ ਕਰ ਰਹੇ ਨੇ, ਦਿਖਾ ਦੇਣਾ ਤੁਹਾਨੂੰ ਜਿਹੜੀਆਂ ਉਹ ਕਰ ਰਹੇ ਨੇ। ਤੇ ਬੱਚੇ ਬਾਰਾਂ ਹੋ ਗਏ, ਉਹਨਾਂ ਦੇ ਬਾਅਦ ਨੂੰ ਬਰਗਰ ਖਾ ਰਹੇ ਨੇ, ਦਿਖਾਇਆ, ਉਹ ਵੀ ਖਾ ਰਹੇ ਨੇ, ਉਹ ਨਹੀਂ ਆਈਆਂ। ਕੁਝ ਬੰਦੇ ਪਰਲੇ ਪਾਸੇ ਵੀ ਖੜੇ ਨੇ। ਉਹ ਬੱਚੇ ਅਮ, ਜਿਹੜਾ ਮੇਰਾ ਬੇਟਾ ਹੈ, ਉਹ ਉਹ ਸਾਹਮਣੇ ਘਰ ਹੈ, ਉਹਨਾਂ ਦੇ ਘਰ ਹੀ ਰਹਿੰਦਾ ਹੈ, ਉਹ ਭੈਣ ਭਰਾਵਾਂ ਵਾਂਗ ਰਹਿੰਦੇ ਨੇ, ਸਾਰਾ ਦਿਨ ਮਤਲਬ ਉੱਥੇ ਹੀ ਰਹਿੰਦੇ ਬੱਚਿਆਂ ਵਾਂਗ ਆ। ਉਹਨਾਂ ਨੇ ਆਪਸ ਚ ਕਿਤੇ ਆਪਸ ਕਰਦੇ ਨੇ, ਉਹ ਕਿਤੇ ਤੁਹਾਡੇ ਸਾਹਮਣੇ ਜੋ ਤੁਸੀਂ ਦੇਖਿਆ, ਸਾਰਿਆਂ ਨੇ ਦੇਖਿਆ। ਮੈਂ ਹਰ ਬੰਦੇ ਨੂੰ ਕਿਹਾ ਵੀ ਆਰਾਮ ਨਾਲ ਦੇਖੋ। ਦੇਖਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਨਹੀਂ, ਹਾਸਾ ਮਜ਼ਾਕ ਕਰ ਰਹੇ ਨੇ, ਕੋਈ ਗਲਤ ਨਹੀਂ ਕਰ ਰਹੇ। ਮੈਨੂੰ ਜੋ ਕਿਹਾ ਗਿਆ, ਇੰਨੀ ਦੇਰ ਨੂੰ ਮੈਨੂੰ ਕੱਲ ਪਤਾ ਲੱਗਿਆ ਤੇ ਕੱਲ ਕੁਝ ਸਿੰਘ ਆ ਗਏ ਇੱਥੋਂ, ਨਿਹੰਗ ਸਿੰਘ, ਤੂਫਾਨ ਸਿੰਘ ਹੋਰੀ, ਉਹ ਆਏ ਮੇਰੇ ਕੋਲ ਅੰਦਰ ਬੈਠੇ। ਮੈਂ ਉਹਨੂੰ ਬੜੇ ਅਦਬ ਸਤਿਕਾਰ ਨਾਲ, ਪਿਆਰ ਨਾਲ, ਕਿਉਂਕਿ ਸਿੰਘ ਬਾਣੇ ਜ਼ਰੂਰ ਨੇ, ਮੈਂ ਉਹਨੂੰ ਕਿਹਾ ਵੀ ਆਓ ਜੀ ਬੈਠੋ। ਹਾਂ ਜੀ ਦੱਸੋ। ਕਹਿੰਦੇ ਜੀ ਆਹ ਕੀ ਹੋ ਰਿਹਾ? ਮੈਂ ਕਿਹਾ ਜੀ ਮੈਂ ਕਿਹਾ ਜੀ ਦੱਸੋ ਕੀ ਹੋਇਆ? ਮੈਂ ਕੋਈ ਮਾੜੀ ਗੱਲ? ਕਹਿੰਦੇ ਦੱਸੋ ਕੀ ਹੋਇਆ? ਮੈਂ ਕਿਹਾ ਤੁਸੀਂ ਦੱਸੋ। ਮੈਂ ਤਾਂ ਦੇਖੋ ਜੋ ਗੱਲ ਮੈਨੂੰ ਪਤਾ ਲੱਗਿਆ, ਮੈਨੂੰ ਭਰਾਵਾਂ ਨੇ ਕਿਹਾ ਕਿ ਉਹ ਹਾਸ ਮਜ਼ਾਕ ਕਰਿਆ, ਲੈ ਜੇ ਧੀ ਭੈਣ ਨੂੰ ਘਰ ਨਹੀਂ ਹੋ ਸਕਦੀ। ਮੈਂ ਕਿਹਾ ਵੀਰ ਜੀ ਬੇਨਤੀ ਹੈ, ਉਹ ਇੱਕ ਬੱਚੀ ਕਿਸੇ ਗਰੀਬ ਘਰ ਦੀ ਧੀ ਹੈ, ਬਠਿੰਡੇ ਤੋਂ ਆਈ ਹੈ, ਪੀਜੀ 'ਚ ਰਹਿੰਦੀ ਹੈ, ਤੇ ਆਪਾਂ ਉਹਨੂੰ ਕੀ ਕਰ ਰਹੇ ਹਾਂ ਜੀ ਇਹ ਗੱਲ? ਲੈ ਤੂੰ ਭਲਾ ਆਪਣੇ ਪੁੱਤਰ। ਮੈਂ ਕਿਹਾ ਜੀ ਮੈਂ ਬਿਲਕੁਲ ਪੱਖ ਨਹੀਂ ਕਰਦਾ, ਜੋ ਗੱਲ ਸੱਚਾਈ ਹੈ। ਲੈ ਤੂੰ ਆਪਾਂ ਅਸਤੀਫਾ ਲੈਣਾ। ਪਹਿਲਾਂ ਹੀ ਜੋ ਨਾ ਸਾਡੇ ਦੋ ਚਾਰ ਇੱਥੋਂ ਦੇ ਇਲਾਕੇ ਦੇ ਗੁਆਂਢੀ ਜਿਹੜੇ ਨਾਲ ਲੈਂਦੇ ਵਾਲੇ, ਜਿਹੜੇ ਪਹਿਲੀ ਮੇਰੀ ਇੱਕ ਗੁਰਦੁਆਰਾ ਸਾਹਿਬ ਦੀ ਉੱਤੇ ਗੱਡੀ ਖੜਦੀ ਹੈ ਠਾਰ, ਜਿਹੜੀ ਜਿਹੜੀ ਦੁਸ਼- ਮਤਲਬ ਦੁਸ਼ਮਣੀ ਨਹੀਂ ਹੈ ਗੁਰੂ ਘਰ ਦੀ ਲਈ, ਉਹ ਠਾਰ ਖੜਦੀ ਉਹਦੀ। ਉਹਨਾਂ ਨੇ ਜੀ ਉਹਨਾਂ ਨੂੰ ਜੋ ਭੜਕਾਇਆ, ਜੋ ਜੋ ਸਿੰਘਾਂ ਨੂੰ ਕਿਹਾ ਗਿਆ ਉਹੀ ਕਿਹਾ ਜਾਣਾ। ਮੈਂ ਕਿਹਾ ਵੀਰ ਜੀ ਬੜੇ ਆਪਾਂ ਕੱਲ ਪਰਸੋਂ ਗੱਲ ਕਰ ਲਾਂਗੇ। ਜਾਂ ਤੂੰ ਬਦਮਾਸ਼ੀ ਕਰਦਾ? ਬਿਲਕੁਲ ਨਹੀਂ, ਤੁਸੀਂ ਬਦਮਾਸ਼ੀ ਕਰ, ਮੈਂ ਤਾਂ ਤੁਹਾਨੂੰ ਕਿਹਾ ਪਰਸੋਂ ਬਹਿ ਜਾਂਗੇ, ਆਪਾਂ ਆਰਾਮ ਨਾਲ ਸਤਿਕਾਰ ਨਾਲ ਬੈਠਾਂਗੇ, ਜੋ ਹੁਕਮ ਹੋਏਗਾ।
ਉਸ ਤੋਂ ਬਾਅਦ ਆਪਾਂ ਬੈਠੇ, ਮੈਂ ਕਿਹਾ ਜੀ ਕੋਈ ਨਹੀਂ, ਜਿਵੇਂ ਕਹਿਣਗੇ ਆਪਾਂ ਕਰ ਲਾਂਗੇ। ਦੀਪ ਹੋਰੀ ਕਹਿੰਦੇ ਸੀ, ਮੈਂ ਕਿਹਾ ਬੈਠਾਂਗੇ ਕੋਈ ਗੱਲ ਨਹੀਂ। ਮੈਂ ਬੱਚਿਆਂ ਕੋਲ ਗਿਆ, ਗਿਆਨੀ ਪਾਲ ਸਿੰਘ ਹੋਰਾਂ ਕੋਲ ਗਿਆ, ਹੋਰ ਸੰਗਤਾਂ ਕੋਲ ਗਿਆ। ਉਹਨਾਂ ਨੇ ਕਿਹਾ ਬਿੰਟੀ ਜੀ ਆਪਾਂ ਨੂੰ ਤਾਂ ਅਜੇ ਕੁਛ ਨਜ਼ਰ ਨਹੀਂ ਆਇਆ। ਮੈਂ ਕਿਹਾ ਜੀ ਫਿਰ ਹੁਕਮ। ਉੱਥੇ ਪ੍ਰਚਾਰਕ ਬੈਠੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਹਿੰਦੇ ਸਾਡੇ ਕੋਲ ਵੀ ਆ ਗਏ। ਉਹ ਕਹਿੰਦੇ ਜੀ ਅਸੀਂ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਭੇਜਣ ਲੱਗੇ ਨੇ। ਮੈਂ ਕਿਹਾ ਜੀ ਭੇਜ ਦਿਓ ਸੱਤ ਵਚਨ। ਉਹਨਾਂ ਨੇ ਆਹ ਦੇਖੋ, ਮੈਂ ਅਕਾਲ ਤਖਤ ਤੋਂ ਲਿਖਾਈ, ਆਹ ਦੇਖ ਲਓ, ਇਹ ਲਿਖਾਈ, ਇਹ ਲਿਖਾ ਕੇ ਭੇਜੀ। ਆਹ ਪ੍ਰਚਾਰਕ ਦਾ ਨੰਬਰ ਹੈ, ਉਹਨਾਂ ਦਾ ਨੰਬਰ ਹੈ, ਸਭ ਕੁਛ ਹੈਗਾ ਇਹਦੇ ਵਿੱਚ। ਇਹ ਭੇਜ ਕੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੋਈ ਮੁੱਦਾ ਚਲਾ ਜੇ, ਉਸ ਤੋਂ ਬਾਅਦ ਤਾਂ ਕੋਈ ਕੋਈ ਗੱਲ ਨਹੀਂ ਰਹਿੰਦੀ, ਜੇ ਕੋਈ ਰਹਿੰਦੀ ਹੈ ਤਾਂ ਦੱਸ ਦਿਓ। ਮੈਂ ਕਿਹਾ ਜੀ ਅਕਾਲ ਤਖਤ ਸਾਹਿਬ ਚਲੇਗਾ, ਸੱਤ ਵਚਨ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ। ਪੀਟੀਸੀ ਤੇ ਗਈ ਜਿੱਥੇ ਗਈ, ਮੈਂ ਕਿਹਾ ਯਾਰ ਸਿਰ ਮੱਥੇ ਪ੍ਰਵਾਨ ਹੈ, ਕਿਉਂਕਿ ਮੈਂ ਇਤਿਹਾਸ ਪੜ੍ਹਦਾ, ਜੇ ਗੁਰੂਆਂ ਨੂੰ ਨਹੀਂ ਬਖਸ਼ਿਆ ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ, ਮੈਂ ਤਾਂ ਕਿਸੇ ਬਾਗ ਦੀ ਮੂਲੀ ਨਹੀਂ ਹੈਗਾ। ਮੈਂ ਉਸ ਤੋਂ ਬਾਅਦ ਮੈਨੂੰ ਹੁਣ ਪਤਾ ਲੱਗਿਆ ਵੀ ਸਿੰਘ ਇਕੱਠੇ ਹੋ ਆ ਗਏ ਨੇ। ਮੈਂ ਕਿਹਾ ਯਾਰ ਕੋਈ ਗੱਲ ਨਹੀਂ ਬਾਤ ਨਹੀਂ ਆਪਾਂ ਤੇ। ਮੈਂ ਫਿਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਸਾਸ ਉਹਦੀ ਵੀਡੀਓ ਪਾਤੀ ਮੈਂ ਕਿ ਸਾਧ ਸੰਗਤ ਜੀ ਬੇਨਤੀ ਹੈ, ਮੇਰੇ ਬੱਚੇ, ਮੈਂ ਕੋਈ ਕਹਿੰਦਾ ਮੇਰੇ ਬੱਚੇ ਨੇ ਕੀਤਾ, ਦੇਖੋ ਜੋ ਗਲਤ ਹੈ ਠੀਕ ਹੈ, ਮੈਂ ਮੈਂ ਨਹੀਂ ਕਹਿੰਦਾ, ਮੈਂ ਨਹੀਂ ਪੱਖ ਨਹੀਂ ਕਰਦਾ, ਜੋ ਅਕਾਲ ਤਖਤ ਸਾਹਿਬ ਹੁਕਮ ਕਰੇਗਾ ਮੈਨੂੰ ਪਰਵਾਹ ਨਾ, ਜੋ ਕਹੇਗਾ ਮੂੰਹ ਕਾਲਾ ਕਰ ਮੁਸਕਾ ਮਨ ਸਾਰਾ ਟੱਬਰ ਜਾਓ, ਸਾਰਾ ਟੱਬਰ ਜਾਵਾਂਗੇ, ਇਸ ਤੋਂ ਉੱਤੇ ਤਾਂ ਕੁਝ ਨਹੀਂ ਹੈਗਾ ਨਾ।
ਲੇਕਿਨ ਉਹਨਾਂ ਦੇ ਇਲਜ਼ਾਮ ਲਾਏ ਗਏ ਕਿ ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਮੈਂ ਮਾਫੀ ਮੰਗੂੰਗਾ ਸੰਗਤ ਦੇ ਵਿੱਚ,
ਨਹੀਂ ਨਹੀਂ ਪਹਿਲਾਂ ਮੰਗ ਲਈ, ਪੁੱਛੋ ਪੁੱਛੋ ਜੀ ਸੰਗਤ ਮਾਫੀ ਮੰਗੀ ਅੰਦਰ ਪੁੱਛੋ ਪੁੱਛੋ।
ਲੇਕਿਨ ਉਹ ਕਹਿੰਦੇ ਅੱਜ ਮੁੱਕਰ ਗਏ।
ਨਾ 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 ਵੀਡੀਓ ਆ ਗਈ ਅੰਦਰ। ਮੇਰੀ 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 ਇੱਕ ਬੇਨਤੀ, ਮੈਂ ਇੱਕ ਛੋਟੀ ਬੇਨਤੀ ਕਰਦਾ, ਸੰਗਤ ਗੁਰੂ ਦਾ ਰੂਪ ਕਿਹਨੂੰ ਕਹਿੰਦੇ ਨੇ?
ਉਹਨਾਂ ਦਾ
ਅੰਦਰ ਸੰਗਤ ਬੈਠੀ ਹੈ ਨਾ, ਸੰਗਤ ਚਾਰ ਜਾਂ ਆਪਾਂ ਛੇ ਜਾਂ ਦਸ ਬੰਦੇ ਤਾਂ ਨਹੀਂ ਹੁੰਦੇ ਨਾ, ਆਪਾਂ ਚਾਰ ਛੇ ਨਿਹੰਗ ਸਿੰਘਾਂ ਕੋਲ ਪਾਵਰ ਤਾਂ ਨਹੀਂ ਹੈਗੀ, ਮੇਰੇ ਕੋਲ ਸੰਸਥਾ ਦੀ ਪਾਵਰ ਤਾਂ ਨਹੀਂ ਹੈਗੀ।
ਹੂੰ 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 ਹੂੰ
ਤੁਹਾਨੂੰ ਮੈਂ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਕਿ ਆਜ਼ਾਦ ਨਗਰ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਘਟਨਾ ਹੋਈ, ਸਾਰੀ ਦੁਨੀਆ 'ਚ ਗਈ ਨਾ, ਮੈਂ ਖਾਲਸਾ ਸ਼ਤਾਬਦੀ ਕਮੇਟੀ ਦਾ ਸੇਵਾਦਾਰ ਹੋਣ ਦੇ ਨਾਤੇ ਉੱਥੇ ਗਿਆ, ਮੈਂ ਆਪ ਜਾ ਕੇ ਸਟੇਜ ਤੇ ਬੋਲ ਕੇ ਉਹਨਾਂ ਨੂੰ ਇੱਕ ਗੱਲ ਕਰਤੀ ਵੀ ਫੈਸਲਾ ਹੋਣ ਲੱਗਾ, ਵਾਇਰਲ ਨਹੀਂ ਹੋਏਗੀ। ਪੁੱਛ ਲਓ, ਉਹ ਅੱਜ ਪ੍ਰਧਾਨਗੀ ਕਰ ਰਹੇ ਨੇ। ਅਸੀਂ ਗੁਰੂ ਘਰ ਨੂੰ ਕਿਉਂ ਬਦਨਾਮ ਕਰੀਏ? ਮੈਂ ਨਹੀਂ ਚਾਹੁੰਦਾ, ਪਰ ਸਾਡੇ ਗੁਰੂ ਘਰ ਨੂੰ ਸਾਡੇ ਲੋਕਾਂ ਨੇ ਹੀ ਬਣਾਇਆ। ਮੈਂ ਸੇਵਾ
ਅਗਰ ਪੁਲਿਸ ਕੋਈ ਇਨਵੈਸਟੀਗੇਸ਼ਨ ਲੋਗੀ, ਤੁਸੀਂ ਪਾਰਟ ਬਣੋਗੇ ਨਾਲ, ਹਿੱਸਾ ਦੋਗੇ?
ਕਾਹਦੇ ਲਈ ਜੀ?
ਜਿਵੇਂ ਪੁਲਿਸ ਕੋਈ ਇਨਵੈਸਟੀਗੇਸ਼ਨ ਲੈਣ ਕਰਦੀ ਹੈ,
ਕੋਈ ਇਨਵੈਸਟੀਗੇਸ਼ਨ ਕਰਦੀ ਹੈ ਉਸ ਤੋਂ?
ਹਾਂ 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 ਹੰਡਰਡ ਨਹੀਂ ਹੰਡਰਡ ਵਨ ਪਰਸੈਂਟ ਦਿਆਂਗੇ।
ਤੁਸੀਂ ਪਾਰਟ ਬਣੋਗੇ ਉਹਦਾ?
ਇਹ ਵੀ ਦੱਸਾਂਗੇ ਜਿਹੜੇ ਬੰਦੇ ਜੋ ਸਾਨੂੰ ਆ ਕੇ ਕਰ। ਮੈਂ ਫਿਰ ਤੁਹਾਨੂੰ ਕੀ ਕਿਹਾ, ਨਿਹੰਗ ਸਿੰਘ ਨੇ, ਮੈਂ ਅਗਲੀ ਗੱਲ ਦੱਸਣ ਲੱਗਾ ਤੁਹਾਨੂੰ। ਮੈਨੂੰ ਕਿਸੇ ਨੇ ਕਹਿਤਾ ਕਿ ਵੀ ਕੱਲ ਚੁਪਹਿਰਾ ਹੋਏਗਾ, ਕਿਸੇ ਲੇਡੀ ਦਾ ਫੋਨ ਆਇਆ, ਮੈਂ ਕਿਹਾ ਜੀ ਹੋਏਗਾ। ਕਹਿੰਦੇ ਗੜਬੜ ਜੀ ਲੱਗਦੀ ਹੈ। ਮੈਂ ਕਿਹਾ ਨਹੀਂ ਆਉਣਾ। ਅੱਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ, ਜਿੰਨੀਆਂ ਸੰਗਤਾਂ ਰੋਜ਼ ਆਉਂਦੀਆਂ ਉਸ ਤੋਂ ਡੇਢ ਗੁਣਾ ਸੰਗਤ ਆ ਗਈ। ਆਈ ਮੈਂ ਨਾ ਬੇਟੇ ਭਰਾ ਨੂੰ ਕਿਹਾ ਵੀ ਲੰਗਰ ਬਣਾਉਣ ਲੱਗਾ, ਕਹਿੰਦਾ ਕਿੰਨਾ ਬਣਾਵਾਂ? ਮੈਂ ਕਿਹਾ ਯਾਰ ਦੋ ਤਿੰਨ ਸੌ ਫਾਲ ਫਾਲਤੂ ਬਣਾ ਦੀ, ਵੀ ਫੌਜਾਂ ਵੀ ਆ ਰਹੀਆਂ ਨੇ, ਨਿਹੰਗ ਸਿੰਘ ਆ, ਕਿਉਂਕਿ ਮੇਰੇ ਲਈ ਸਤਿਕਾਰਯੋਗ ਨੇ ਨਾ।
ਹੂੰ ਹੂੰ
ਮੈਂ ਮੈਂ ਕਿਹਾ ਵੀ ਉਹਨਾਂ ਵਾਸਤੇ ਵੀ ਲੰਗਰ ਬਣਾਓ। ਲੰਗਰ ਘਟ ਗਿਆ ਮੇਰੇ ਲਈ, ਮੈਂ ਅੱਜ ਵੀ ਕਹਿ ਰਿਹਾ ਮੇਰੇ ਲਈ ਸਰ ਜਿਹਨੇ ਬਾਣਾ ਪਾ ਲਿਆ ਉਹ ਸਤਿਕਾਰਯੋਗ ਹੈ, ਪਰ ਅਗਲਾ ਸਤਿਕਾਰ ਕਰੇ ਜਾਂ ਨਾ ਕਰੇ ਉਹਦਾ ਫਰਜ਼ ਹੈ।
ਮਿੰਟੀ ਜੀ, ਇਹ ਵੀਡੀਓ ਜਿਹੜੀ ਵਾਇਰਲ ਕਰਨਾ ਅ, ਕੋਈ ਜਾਇਜ਼ ਹੈ ਜਿਵੇਂ ਅੰਦਰ?
ਹੁਣ ਮੇਰੀ ਅਗਲੀ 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 ਨਹੀਂ ਦੇਖੋ ਮੇਰੀ ਬੇਨਤੀ ਸੁਣੋ, ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹੋ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨੇ ਜੋ ਕਿਹਾ ਵੀ ਪਾਪਾ ਮੈਂ ਤੁਹਾਨੂੰ ਭੈਣ ਕਹਿੰਦਾ, ਮੇਰੇ ਨਾਲ ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਸੇਵਾਦਾਰ ਨੂੰ ਪੁੱਛੋ, ਤਿੰਨ ਵਜੇ ਅੰਮ੍ਰਿਤ ਵੇਲੇ ਪੀਜੀ ਚ ਰਹਿਣ ਦੇ ਬਾਵਜੂਦ ਵੀ ਮੈਂ ਵੀ ਕਿਹਾ ਵੀ ਬੱਚਾ ਉੱਥੇ ਜਾਂਦਾ ਤਿੰਨ ਵਜੇ, ਬੱਚਾ ਸਾਲ ਡੇਢ ਸਾਲ ਮੇਰਾ ਜ਼ਿੰਦਗੀ ਦੇ ਉੱਥੇ ਲੱਗਿਆ ਨਹੀਂਗਾ, ਅੰਮ੍ਰਿਤ ਵੇਲੇ ਉਹਨਾਂ ਨਾਲ ਜਾਂਦਾ ਰਿਹਾ। ਵੀ ਮੇਰਾ ਮਕਸਦ ਇੱਕੋ ਹੀ ਹੈ, ਅੱਜ ਵੀ ਹੁਣ ਉੱਥੇ ਆਏ, ਉੱਥੇ ਇੱਕ ਮਿੰਟ ਸੁਣੋ ਜੀ, ਇੱਕ ਮਿੰਟ, ਉੱਥੇ ਆਏ, ਉੱਥੇ ਆਉਣ ਤੋਂ ਬਾਅਦ ਉਹਨੇ ਕੀ ਕੀਤਾ ਤੁਸੀਂ ਤੁਹਾਨੂੰ ਪਤਾ। ਉੱਥੇ ਆਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਨਾਲ ਗੱਲ ਕਰਦੇ, ਬੇਟਾ ਕਹਿੰਦਾ ਕਿਉਂ ਗਾਲਾਂ ਕੱਢ ਰਹੇ ਹੋ? ਗੁਆਂਢ ਦਾ ਮੁੰਡਾ ਉਹ ਆ ਕੇ, ਜਿਹਨੇ ਪਹਿਲਾਂ ਵੀ ਸ਼ਰਾਰਤ ਕੀਤੀ, ਘਰ ਸਪੀਕਰ ਲਾਏ। ਕਿਉਂ? ਮੇਰੇ ਪਿਓ ਦਾ ਗੁਰਦੁਆਰਾ, ਇਹ ਸੰਗਤ ਦਾ, ਸਾਰੇ ਸ਼ਹਿਰ ਦਾ ਗੁਰਦੁਆਰਾ। ਇਹਦੇ ਲਈ ਮਾਇਆ ਦਿੱਲੀ, ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਮੈਂ ਕਿੱਥੋਂ ਕਿੱਥੋਂ ਜਾ ਕੇ ਸਾਰੇ ਮੁੰਡੇ ਬੈਠੇ, ਕੋਈ ਨਹੀਂ ਲਿਆ ਮੈਂ ਕਿਸੇ ਨੂੰ ਕਿਹਾ। ਆਪਾਂ ਜਿੱਥੇ ਤੇ ਇਹਦੀ ਮਾਸੀ ਕੋਲ ਲਿਆਂਦੀ, ਉਹਦੇ ਫੁੱਫੜ ਕੋਲ ਲਿਆਂਦੀ, ਆਪਾਂ ਸਭ ਸਭ ਦਾ ਸਾਂਝਾ ਸਾਨੂੰ। ਤੇ ਜੇ ਸਾਂਝਾ ਹੈ ਤਾਂ ਦੱਸੋ ਮੇਰਾ ਕੀ ਕਸੂਰ ਹੈ? ਮੇਰਾ ਕਸੂਰ ਹੈ ਦੱਸੋ, ਜੇ ਮੇਰਾ ਕਸੂਰ ਹੈ ਮੈਂ ਜਿੱਥੇ ਉਹ ਮੂੰਹ ਕਾਲਾ ਕਰਕੇ ਚਲਾ।
ਅੱਜ ਸੰਗਤ ਦੇ ਵਿੱਚ ਤੁਸੀਂ ਅਹ, ਕੀ ਕਹਿ ਕੇ ਮਾਫੀ ਮੰਗ ਲਈ ਹੈ ਮੈਂ ਕਿ
ਬਿਲਕੁਲ ਜੀ, ਬਿਲਕੁਲ ਮਾਫੀ ਮੰਗੀ ਹੈ। ਅਕਾਲ ਤਖਤ ਸਾਹਿਬ ਜੋ ਹੁਕਮ ਕਰੇਗਾ ਸਿਰ ਸਭ ਠੀਕ ਹੈ, ਜੋ ਕਰੇਗਾ ਅਕਾਲ ਤਖਤ ਸਾਹਿਬ।
ਠੀਕ ਹੈ।
ਬੋਲੇ ਸੋਹਣਿਆ।
ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ। ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨਾਂ ਨੂੰ ਦੱਸਦਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਕ ਰੱਖਣਗੇ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ, ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ, ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ। ਠੀਕ ਹੈ, ਬਿਲਕੁਲ ਕਾਨੂੰਨ, law of land will prevail, constitution ਔਰ ਲਾਅ ਦੇ ਅੱਗੇ ਕੋਈ।